ਹਰ ਕਾਲ ਜਦੋਂ ਅਸੀਂ ਦਿੰਨੇ ਆ ਦੋਨਾਂ ਮੋਰਚਿਆਂ ਦੇ ਵੱਲੋਂ, ਇਹ ਵਿਸ਼ਾਲ ਹੁੰਦੀ ਜਾ ਰਹੀ ਹੈ। ਜਿਵੇਂ ਤੁਸੀਂ ਅੱਜ ਦੇਖਿਆ ਹੋਣਾ ਕਿ ਬਹੁਤ ਸਾਰੇ ਉਹ ਸੰਗਠਨ ਸੀ ਜਿਹੜੇ ਪਹਿਲਾਂ ਸਾਡੀਆਂ ਦਿੱਤੀਆਂ ਗਈਆਂ ਕਾਲਾਂ ਦੇ ਵਿੱਚ ਨਹੀਂ ਸੀ ਆਏ। ਸੋ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਦੀਆਂ ਉਹ ਘੜੀਆਂ ਨੂੰ ਧਿਆਨ 'ਚ ਰੱਖਦੇ ਹੋਏ ਕਿ ਉਹ ਤਿਲ ਤਿਲ ਘਟ ਰਹੇ ਹੈ, ਤੇ ਹੋਰ ਸੰਗਠਨਾਂ ਨੇ ਵੀ ਅੱਜ ਦੀ ਕਾਲ ਦੀ ਸਮਰਥਨ ਕੀਤੀ ਹੈ ਕੀਤਾ ਹੈ ਤੇ ਰੇਲਾਂ ਦੀਆਂ ਲਾਈਨਾਂ ਤੇ ਸਾਡੇ ਬਰਾਬਰ ਆ ਕੇ ਬੈਠੇ ਹੈ। ਉਹ ਸਿੰਘ ਜਿਹੜਾ ਨੌਜਵਾਨ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਦਾ ਫੈਸਲਾ ਲੈ ਬੈਠਿਆ, ਅਸੀਂ ਉਹਦੇ ਬਾਰੇ ਜਿੰਨੀ ਜਾਣਕਾਰੀ ਹਾਸਲ ਕੀਤੀ, ਖੁਦ ਉਹਨੂੰ ਮਿਲ ਕੇ ਹਸਪੀਟਲ ਦੇ ਵਿੱਚੋਂ, ਉਹਨਾਂ ਨੇ ਇਹ ਗੱਲ ਸਪਸ਼ਟ ਬਿਆਨਾਂ ਦੇ ਵਿੱਚ ਬੋਲੀ ਕਿ ਮੈਂ ਜਦੋਂ ਛੇ ਵਾਲੀ, ਅੱਠ ਵਾਲੀ, ਚੌਦਾਂ ਵਾਲੀ ਘਟਨਾ ਨੂੰ ਦੇਖਿਆ ਤੇ ਉੱਥੇ ਸਾਡੀਆਂ ਮਾਵਾਂ ਭੈਣਾਂ ਨੂੰ ਮੈਂ ਰੋਂਦਾ ਦੇਖਿਆ, ਜਦੋਂ ਕਿਸਾਨਾਂ ਤੇ ਜ਼ਬਰ ਹੁੰਦਾ ਦੇਖਿਆ, ਮੈਂ ਇਹ ਸਵਾਰ ਨਹੀਂ ਸਕਿਆ। ਤੇ ਦੂਜੇ ਪਾਸੇ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ। ਸੋ ਮੈਂ ਇਹ ਘਟਨਾ ਨਾ ਝੱਲਦਾ ਹੋਇਆ ਮੈਂ ਮੋਦੀ ਦੀ ਹਕੂਮਤ ਨੂੰ, ਦੇਸ਼ ਦੀ ਹਕੂਮਤ ਨੂੰ ਤੇ ਦੇਸ਼ ਦੇ ਗ੍ਰਹਿ ਵਿਭਾਗ ਨੂੰ ਜ਼ਿੰਮੇਵਾਰ ਠਹਿਰਾਉਣਾ। ਇਸ ਕਰਕੇ ਮੈਂ ਆਪਣੀ ਜ਼ਿੰਦਗੀ ਦੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰਨਾ ਚਾਹੁੰਦਾ। ਏਡਾ ਵੱਡਾ ਜ਼ਬਰ ਕਿਸਾਨਾਂ ਤੇ ਕਰਕੇ ਜੇ ਕਿਸਾਨ ਇੱਕ ਸੌ ਇੱਕ ਦਿੱਲੀ ਜਾਣਾ ਚਾਹੁੰਦੇ ਐ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ, ਉਹਨਾਂ ਦੇ ਉੱਤੇ ਏਡਾ ਵੱਡਾ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਇਸ ਦਾ ਰੋਸ ਹੈ ਲੋਕਾਂ ਦੇ ਅੰਦਰ। ਉਸ ਰੋਸ ਨੂੰ ਇੱਕ ਤਾਂ ਮੁੱਖ ਰੱਖਦਿਆਂ ਅੱਜ ਰੇਲਾਂ ਦਾ ਜਾਮ ਸੀ ਜਿਹੜਾ ਉਹ ਕਰਨਾ ਪਿਆ। ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਕਿਉਂਕਿ ਕਿਸਾਨਾਂ ਤੇ ਪਾਣੀ ਦੇ ਬੁਛਾੜਾਂ ਮਾਰੀ ਗਈਆਂ। ਬਹੁਤ ਚਾਲੀ ਪੰਤਾਲੀ ਕਿਸਾਨ ਹੈ ਜਿਹੜੇ ਉਹ ਜ਼ਖਮੀ ਹੋਏ। ਦੂਜੀ ਗੱਲ ਸਭ ਤੋਂ ਵੱਡੀ, ਦੇਸ਼ ਦਾ ਅੰਨਦਾਤਾ, ਅੰਨਦਾਤਿਆਂ ਦਾ ਕਿਸਾਨ ਲੀਡਰ ਜਗਜੀਤ ਸਿੰਘ ਜੀ ਡੱਲੇਵਾਲ, ਅੱਜ ਤੇਈ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠੇ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਂ ਤੀਜੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ, ਜਿਹੜਾ ਇਹ ਅੰਦੋਲਨ ਕਿਸਾਨਾਂ ਦਾ ਟੂ ਸ਼ੁਰੂ ਹੋਇਆ ਸੀ, ਇਹ ਅੰਦੋਲਨ ਉਹਨਾਂ ਮੰਗਾਂ ਤੇ ਸ਼ੁਰੂ ਹੋਇਆ ਸੀ ਜਿਹੜੀਆਂ ਮੰਗਾਂ ਕਮਿਟਡ ਮੰਗਾਂ ਸਨ, ਜਿਹੜੀਆਂ ਕੇਂਦਰ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ, ਲਿਖ ਕੇ ਦਿੱਤੀਆਂ ਸਨ। ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਗੱਲ, ਚਾਹੇ ਸੀ ਟੂ ਦੇ ਫਾਰਮੂਲੇ ਨੂੰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਨ ਦੀ ਗੱਲ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ, ਚਾਹੇ ਲਖੀਮਪੁਰ ਦੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਬੀਜੇਪੀ ਦੇ ਲੀਡਰਾਂ ਨੇ ਲਤੜ ਕੇ ਮਾਰ ਦਿੱਤਾ, ਉਹਨਾਂ ਨੂੰ ਇਨਸਾਫ ਦੀ ਮੰਗ। ਸੋ ਸਾਰੀਆਂ ਮੰਗਾਂ ਬੜੀਆਂ ਵਾਜਬ ਤੇ ਜਾਇਜ਼ ਹੈ। ਜੇ ਕੋਈ ਸਾਡੀਆਂ ਵਾਜਬ ਤੇ ਜਾਇਜ਼ ਮੰਗਾਂ ਦੇਣ ਤੋਂ ਵੀ ਪਾਸਾ ਵੱਟੀ ਬੈਠਾ ਹੈ, ਤਾਂ ਭਾਰਤ ਦਾ ਰਾਜ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਵੀ ਕਰ ਰਿਹਾ ਹੈ, ਤਾਂ ਦੇਸ਼ ਦੇ ਕਿਸਾਨ ਬਰਦਾਸ਼ਤ ਕਿਵੇਂ ਕਰਨਗੇ?
ਦਰਸ਼ਕੋ, ਦਸ ਮਹੀਨਿਆਂ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਤਿੰਨ ਵਾਰ ਜਥੇ ਭੇਜੇ ਦਿੱਲੀ ਕੂਚ ਨੂੰ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਸਰਕਾਰ ਮੰਨ ਲਵੇ ਜਾਂ ਦਿੱਲੀ ਜਾਣ ਦਿੱਤਾ ਜਾਵੇ, ਪਰ ਉੱਥੇ ਹੀ ਕਿਸਾਨਾਂ ਵੱਲੋਂ ਵੱਡੀ ਕਾਲ ਵੀ ਦਿੱਤੀ ਜਾਂਦੀ ਹੈ ਕਿ ਜਿਹੜੀਆਂ ਕਿ ਟ੍ਰੇਨਾਂ ਦੀਆਂ ਪਟੜੀਆਂ ਉਹ ਰੋਕੀਆਂ ਜਾਣਗੀਆਂ, ਕਿਉਂਕਿ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਜਸਵਿੰਦਰ ਸਿੰਘ ਜੀ ਲੌਂਗੋਵਾਲ ਮੌਜੂਦ ਨੇ। ਜਦੋਂ ਚੌਦਾਂ ਦਾ ਮਰਜੀਵੜਿਆਂ ਦਾ ਜਥਾ ਜਾਂਦਾ ਹੈ ਦਿੱਲੀ ਕੂਚ ਨੂੰ ਕਰਦਿਆਂ ਹੋਇਆਂ, ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ, ਅਥਰੂ ਗੈਸ ਦੇ ਗੋਲੇ ਵੀ ਚੱਲੇ, ਪਾਇਲਟ ਬੰਬ ਚੱਲੇ, ਉਹ ਵੀ ਜਿਹੜੇ ਕਿ ਚੱਲੇ। ਗੱਲਬਾਤ ਵੀ ਕਰਾਂਗੇ, ਅੱਜ ਕਾਰਨ ਕੀ ਲੱਗਿਆ ਕਿ ਟ੍ਰੇਲ ਦੀਆਂ ਪਟੜੀਆਂ ਵੀ ਰੋਕਣੀਆਂ ਪੈ ਗਈਆਂ? ਸਤਿ ਸ਼੍ਰੀ ਅਕਾਲ
ਦੇਖੋ ਕਾਰਨ, ਸਤਿ ਸ਼੍ਰੀ ਅਕਾਲ ਭੈਣ ਜੀ, ਇਹ ਕਾਰਨ ਤਾਂ ਸਪਸ਼ਟ ਹੈ ਵੀ ਦੇਸ਼ ਦੀ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ, ਉਹ ਕਿਸਾਨਾਂ ਦੇ ਨਾਲ, ਦੇਸ਼ ਦਿਆਂ ਨਾਲ ਜਿਸ ਤਰ੍ਹਾਂ ਦਾ ਵਰਤਾਓ ਕਰ ਰਹੀ ਹੈ, ਉਹਦੇ ਲਈ ਅਸੀਂ ਸਾਰੇ ਇਹ ਸਮਝਦੇ ਹਾਂ ਵੀ ਏਡਾ ਵੱਡਾ ਜ਼ਬਰ ਕਿਸਾਨਾਂ ਤੇ ਕਰਕੇ ਜੇ ਕਿਸਾਨ ਇੱਕ ਸੌ ਇੱਕ ਦਿੱਲੀ ਜਾਣਾ ਚਾਹੁੰਦੇ ਹੈ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ, ਉਹਨਾਂ ਦੇ ਉੱਤੇ ਏਡਾ ਵੱਡਾ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਇਸ ਦਾ ਰੋਸ ਹੈ ਲੋਕਾਂ ਦੇ ਅੰਦਰ। ਉਸ ਰੋਸ ਨੂੰ ਇੱਕ ਤਾਂ ਮੁੱਖ ਰੱਖਦਿਆਂ ਅੱਜ ਰੇਲਾਂ ਦਾ ਜਾਮ ਸੀ ਜਿਹੜਾ ਉਹ ਕਰਨਾ ਪਿਆ। ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਕਿਉਂਕਿ ਕਿਸਾਨਾਂ ਤੇ ਪਾਣੀ ਦੇ ਬੁਛਾੜਾਂ ਮਾਰੀ ਗਈਆਂ। ਬਹੁਤ ਚਾਲੀ ਪੰਤਾਲੀ ਕਿਸਾਨ ਹੈ ਜਿਹੜੇ ਉਹ ਜ਼ਖਮੀ ਹੋਏ। ਦੂਜੀ ਗੱਲ ਸਭ ਤੋਂ ਵੱਡੀ, ਦੇਸ਼ ਦਾ ਅੰਨਦਾਤਾ, ਅੰਨਦਾਤਿਆਂ ਦਾ ਕਿਸਾਨ ਲੀਡਰ ਜਗਜੀਤ ਸਿੰਘ ਜੀ ਡੱਲੇਵਾਲ, ਅੱਜ ਤੇਈ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ।
ਜੀ।
ਤਾਂ ਤੀਜੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ, ਜਿਹੜਾ ਇਹ ਅੰਦੋਲਨ ਕਿਸਾਨਾਂ ਦਾ ਟੂ ਸ਼ੁਰੂ ਹੋਇਆ ਸੀ, ਇਹ ਅੰਦੋਲਨ ਉਹਨਾਂ ਮੰਗਾਂ ਤੇ ਸ਼ੁਰੂ ਹੋਇਆ ਸੀ ਜਿਹੜੀਆਂ ਮੰਗਾਂ ਕਮਿਟਡ ਮੰਗਾਂ ਸਨ, ਜਿਹੜੀਆਂ ਕੇਂਦਰ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ, ਲਿਖ ਕੇ ਦਿੱਤੀਆਂ ਸਨ। ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਗੱਲ, ਚਾਹੇ ਸੀ ਟੂ ਦੇ ਫਾਰਮੂਲੇ ਨੂੰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਨ ਦੀ ਗੱਲ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ, ਚਾਹੇ ਲਖੀਮਪੁਰ ਦੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਬੀਜੇਪੀ ਦੇ ਲੀਡਰਾਂ ਨੇ ਲਤੜ ਕੇ ਮਾਰ ਦਿੱਤਾ, ਉਹਨਾਂ ਨੂੰ ਇਨਸਾਫ ਦੀ ਮੰਗ। ਸੋ ਸਾਰੀਆਂ ਮੰਗਾਂ ਬੜੀਆਂ ਵਾਜਬ ਤੇ ਜਾਇਜ਼ ਹੈ। ਜੇ ਕੋਈ ਸਾਡੀਆਂ ਵਾਜਬ ਤੇ ਜਾਇਜ਼ ਮੰਗਾਂ ਦੇਣ ਤੋਂ ਵੀ ਪਾਸਾ ਵੱਟੀ ਬੈਠਾ ਹੈ, ਤਾਂ ਭਾਰਤ ਦਾ ਰਾਜ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਵੀ ਕਰ ਰਿਹਾ ਹੈ, ਤਾਂ ਦੇਸ਼ ਦੇ ਕਿਸਾਨ ਬਰਦਾਸ਼ਤ ਕਿਵੇਂ ਕਰਨਗੇ? ਇਸ ਰੋਸ ਵਜੋਂ ਅੱਜ ਮੋਦੀ ਹਕੂਮਤ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਚੇਤਾਵਨੀ ਦੇਣ ਲਈ ਤਿੰਨ ਘੰਟਿਆਂ ਦਾ ਰੇਲ ਰੋਕੋ ਚੱਕਾ ਜਾਮ ਕੀਤਾ ਹੈ। ਆਉਂਦੇ ਦਿਨਾਂ ਦੇ ਅੰਦਰ ਇਸ ਅੰਦੋਲਨ ਨੇ ਹੋਰ ਵਿਸ਼ਾਲ ਹੋਣਾ ਹੈ ਤੇ ਕੇਂਦਰ ਸਰਕਾਰ ਨੂੰ ਮਜਬੂਰ ਕਰਾਂਗੇ ਕਿਸਾਨਾਂ ਦੀਆਂ ਮੰਗਾਂ ਮੰਨਣ।
ਲੌਂਗੋਵਾਲ ਸਾਹਿਬ, ਕੀ ਲੱਗਦਾ ਫਿਰ ਇਸ ਕਾਲ ਦਾ ਕੋਈ ਅਸਰ ਸਰਕਾਰ ਤੇ ਹੋਊਗਾ ਜਾਂ ਚਾਲੀ ਫੱਟੜ ਕਿਸਾਨਾਂ ਦਾ, ਜ਼ਖਮੀ ਕਿਸਾਨਾਂ ਦਾ ਅਸਰ ਨਹੀਂ ਹੋਇਆ? ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਹਾਲਤ ਗੰਭੀਰ ਹੈ, ਕਿਡਨੀਆਂ ਜਿਹੜੀਆਂ ਉਹਨਾਂ ਤੇ ਅਸਰ ਪੈ ਰਿਹਾ ਹੈਗਾ, ਤਾਂ ਕੀ ਇਸ ਕਾਲ ਦਾ ਵੀ ਹੋਏਗਾ ਅਸਰ?
ਦੇਖੋ, ਅਸਰ ਹਰ ਕਾਲ ਦਾ ਹੁੰਦਾ ਹੈਗਾ, ਕਿਉਂਕਿ ਅੰਦੋਲਨ ਹੈ ਜਿਹੜਾ ਇਹ ਜਿਵੇਂ ਜਿਵੇਂ ਸ਼ੁਰੂ ਹੋਇਆ, ਸ਼ੁਰੂ ਹੋਣ ਤੋਂ ਬਾਅਦ ਇਹਨੂੰ ਦਸ ਮਹੀਨਿਆਂ ਤੋਂ ਸਮਾਂ ਜ਼ਿਆਦਾ ਹੋ ਚੁੱਕਿਆ ਹੈ। ਇਹ ਤਿਵੇਂ ਤਿਵੇਂ ਕਿਸਾਨਾਂ ਦੇ ਮਨਾਂ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਅੰਦੋਲਨ ਫੈਲ ਚੁੱਕਿਆ ਹੈ। ਪਿਛਲੇ ਦਿਨਾਂ ਦੇ ਅੰਦਰ ਤੁਸੀਂ ਦੇਖਿਆ ਵੀ ਪੂਰੇ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਟਰੈਕਟਰ ਮਾਰਚ ਵਿਸ਼ਾਲ ਰੂਪ ਦੇ ਵਿੱਚ ਹੋਇਆ।
ਕਿਉਂਕਿ ਕਿਸਾਨਾਂ ਦੀ ਜਿਹੜੀ ਇਸ ਮੁਲਕ ਦੇ ਅੰਦਰ ਆਬਾਦੀ ਹੈ, ਉਹ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੈਗੀ ਹੈ।
ਜੀ।
ਬਾਕੀ ਹੋਰ ਲੋਕ ਜਿਹੜੇ ਖੇਤੀ ਨਾਲ ਜੁੜੇ ਹੋਏ ਹੈ, ਉਹ ਜੋੜ ਕੇ ਪਚੱਤਰ ਪਰਸੈਂਟ ਲੋਕ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧ ਰੱਖਦੇ ਹੈਗੇ ਆ, ਜਾਣੀ ਬਹੁਤ ਵੱਡੇ ਹਿੱਸੇ ਦੀਆਂ ਮੰਗਾਂ ਨੇ ਇਹ। ਇਹਨਾਂ ਮੰਗਾਂ ਨੂੰ ਜਦੋਂ ਬਹੁਤ ਵੱਡੇ ਹਿੱਸੇ ਦੇ ਲੋਕ ਸਮਝ ਜਾਣਗੇ, ਤਾਂ ਇਹਨਾਂ ਨੂੰ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਹਰ ਕਾਲ ਜਦੋਂ ਅਸੀਂ ਦਿੰਨੇ ਆ ਦੋਨਾਂ ਮੋਰਚਿਆਂ ਦੇ ਵੱਲੋਂ, ਇਹ ਵਿਸ਼ਾਲ ਹੁੰਦੀ ਜਾ ਰਹੀ ਹੈ। ਜਿਵੇਂ ਤੁਸੀਂ ਅੱਜ ਦੇਖਿਆ ਹੋਣਾ ਕਿ ਬਹੁਤ ਸਾਰੇ ਉਹ ਸੰਗਠਨ ਸੀ ਜਿਹੜੇ ਪਹਿਲਾਂ ਸਾਡੀਆਂ ਦਿੱਤੀਆਂ ਗਈਆਂ ਕਾਲਾਂ ਦੇ ਵਿੱਚ ਨਹੀਂ ਸੀ ਆਏ। ਸੋ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਦੀਆਂ ਉਹ ਘੜੀਆਂ ਨੂੰ ਧਿਆਨ 'ਚ ਰੱਖਦੇ ਹੋਏ ਕਿ ਉਹ ਤਿਲ ਤਿਲ ਘਟ ਰਹੇ ਹੈ, ਤੇ ਹੋਰ ਸੰਗਠਨਾਂ ਨੇ ਵੀ ਅੱਜ ਦੀ ਕਾਲ ਦੀ ਸਮਰਥਨ ਕੀਤੀ ਹੈ ਕੀਤਾ ਹੈ ਤੇ ਰੇਲਾਂ ਦੀਆਂ ਲਾਈਨਾਂ ਤੇ ਸਾਡੇ ਬਰਾਬਰ ਆ ਕੇ ਬੈਠੇ ਹੈ। ਸਾਨੂੰ ਆਸ ਇਸ ਗੱਲ ਤੇ ਬੱਝਦੀ ਜਾ ਰਹੀ ਹੈ ਵੀ ਜਿੱਡੀ ਵੱਡੀ ਮੰਗਾਂ ਤੇ ਲੜਾਈ ਅਸੀਂ ਵਿੱਢੀ ਹੈ, ਇਹ ਤਿਵੇਂ ਤਿਵੇਂ ਸਾਡੀ ਤਾਕਤ ਵੱਡੀ ਇਕੱਠੀ ਹੁੰਦੀ ਜਾ ਰਹੀ ਹੈ। ਆਉਂਦੇ ਦਿਨਾਂ ਦੇ ਅੰਦਰ ਇਹ ਕਾਲ ਦਾ ਅਸਰ ਤਾਂ ਇੰਨਾ ਹੋਣਾ ਹੈ, ਇਹ ਕਾਲ ਦਿੱਤੀ ਤਾਂ ਮੋਦੀ ਸਰਕਾਰ ਦੇ ਛਾਤੀ 'ਚ ਕਿੱਲ ਸਾਬਤ ਹੋਏਗੀ, ਇਸ ਗੱਲ ਦਾ ਸਾਨੂੰ ਵਿਸ਼ਵਾਸ।
ਕਿਵੇਂ ਦੇਖਦੇ ਹੋ ਕਿਸਾਨਾਂ ਤੇ ਹੋ ਰਹੇ ਅਤਿਆਚਾਰ, ਤਸ਼ੱਦਦ ਹੁੰਦਿਆਂ ਨੂੰ ਦੇਖ ਕੇ ਇੱਕ ਕਿਸਾਨ ਵੱਲੋਂ ਜਿਹੜੀ ਕਿ ਆਪਣੇ ਆਪ ਨੂੰ ਖਤਮ ਕਰ ਲਿਆ ਗਿਆ, ਸੁਸਾਈਡ ਕਰ ਜਿਹੜਾ ਕੀਤਾ ਗਿਆ, ਉਹਨਾਂ ਤੋਂ ਸ਼ਹੀਦ ਹੀ ਕਿਸਾਨ ਮੰਨਦੇ ਨੇ, ਕੀ ਕਹਿਣਾ ਚਾਹੋਗੇ? ਐਸਾ ਮਤਲਬ ਕਿ ਉਹਦੇ ਵਿੱਚ ਕੀ ਵਲਵਲਾ ਉੱਠਿਆ ਕਿ ਉਹਨਾਂ ਨੇ ਆਪਣੀ ਹੀ ਜਿਹੜਾ ਪ੍ਰਾਣ
ਦੇਖੋ, ਰਣਜੋਤ ਸਿੰਘ ਜਿਹੜਾ ਨੌਜਵਾਨ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਦਾ ਫੈਸਲਾ ਲੈ ਬੈਠਿਆ, ਅਸੀਂ ਉਹਦੇ ਬਾਰੇ ਜਿੰਨੀ ਜਾਣਕਾਰੀ ਹਾਸਲ ਕੀਤੀ ਖੁਦ ਉਹਨੂੰ ਮਿਲ ਕੇ ਹਸਪੀਟਲ ਦੇ ਵਿੱਚੋਂ, ਉਹਨਾਂ ਨੇ ਇਹ ਗੱਲ ਸਪਸ਼ਟ ਬਿਆਨਾਂ ਦੇ ਵਿੱਚ ਬੋਲੀ ਕਿ ਮੈਂ ਜਦੋਂ ਛੇ ਵਾਲੀ, ਅੱਠ ਵਾਲੀ, ਚੌਦਾਂ ਵਾਲੀ ਘਟਨਾ ਨੂੰ ਦੇਖਿਆ ਤੇ ਉੱਥੇ ਸਾਡੀਆਂ ਮਾਵਾਂ ਭੈਣਾਂ ਨੂੰ ਮੈਂ ਰੋਂਦਾ ਦੇਖਿਆ, ਜਦੋਂ ਕਿਸਾਨਾਂ ਤੇ ਜ਼ਬਰ ਹੁੰਦਾ ਦੇਖਿਆ, ਮੈਂ ਇਹ ਸਵਾਰ ਨਹੀਂ ਸਕਿਆ।
ਜੀ।
ਤੇ ਦੂਜੇ ਪਾਸੇ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਆ। ਸੋ ਮੈਂ ਇਹ ਘਟਨਾ ਨਾ ਝੱਲਦਾ ਹੋਇਆ ਮੈਂ ਮੋਦੀ ਦੀ ਹਕੂਮਤ ਨੂੰ, ਦੇਸ਼ ਦੀ ਹਕੂਮਤ ਨੂੰ ਤੇ ਦੇਸ਼ ਦੇ ਗ੍ਰਹਿ ਵਿਭਾਗ ਨੂੰ ਜ਼ਿੰਮੇਵਾਰ ਠਹਿਰਾਉਣਾ, ਇਸ ਕਰਕੇ ਮੈਂ ਆਪਣੀ ਜ਼ਿੰਦਗੀ ਦੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰਨਾ ਚਾਹੁੰਦਾ। ਉਹ
ਕਿਵੇਂ ਦਾ ਕਿਸਾਨ ਸੀ, ਕਿੰਨੀ ਏਕੜ ਉਹਦੇ ਕੋਲ ਜ਼ਮੀਨ?
ਬਹੁਤ ਗਰੀਬ ਛੋਟਾ ਕਿਸਾਨ ਸੀ, ਮਤਲਬ ਉਹਦੀ ਪੰਤਾਲੀ ਤੋਂ ਪੰਜਾਹ ਸਾਲ ਦੇ ਕਰੀਬ ਉਮਰ ਸੀ।
ਜੀ।
ਮਤਲਬ ਉਹ ਜੇ ਕਹਿਣਾ ਹੋਵੇ ਕਿ ਦੇਸ਼ ਦੀ ਹਕੂਮਤ ਉਸ ਨੂੰ ਮਰਨ ਲਈ ਮਜਬੂਰ ਕਰਨ ਦੀ ਜ਼ਿੰਮੇਵਾਰ ਬਣਦੀ ਹੈਗੀ ਹੈ। ਇਹ ਦੇਸ਼ ਦੇ ਕਿਸਾਨਾਂ ਦੇ ਉੱਤੇ ਅਸਰ ਗਹਿਰਾ ਇਸ ਕਰਕੇ ਪੈ ਰਿਹਾ ਕਿਉਂਕਿ ਦੇਸ਼ ਦੀ ਕਿਸਾਨ ਸਰਕਾਰ ਹੈ ਜਿਹੜੀ ਉਹ ਨਿਰਦਈ ਸਾਬਤ ਹੋ ਰਹੀ ਹੈ। ਹਰ ਬੰਦਾ ਇਹ ਸੋਚ ਰਿਹਾ ਵੀ ਸਾਡੇ ਮੁਲਕ ਦੇ ਅੰਦਰ ਜਮਹੂਰੀਅਤ ਕਿਤੇ ਰਹੀ ਨਹੀਂ, ਇੱਥੇ ਡਿਕਟੇਟਰਸ਼ਿਪ ਦਾ ਰਾਜ ਹੈ ਜਿਹੜਾ ਉਹ ਦਿਖ ਰਿਹਾ ਹੈ। ਇਹ ਬਹੁਤ ਸਾਰੇ ਕਿਸਾਨ ਨੇ ਜਿਹੜੇ ਹਰ ਰੋਜ਼ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰਦੇ ਆ। ਇਹ ਘਟਨਾਵਾਂ ਨੇ ਜਿਹੜੀਆਂ ਇਹ ਸਾਡੇ ਮੁਲਕ ਨੂੰ ਪੂਰੀ ਦੁਨੀਆ ਦੇ ਸਾਹਮਣੇ ਇਸ ਤਰ੍ਹਾਂ ਦਾ ਪੇਸ਼ ਕਰਨ ਦੇ ਵਿੱਚ ਕਾਮਯਾਬ ਹੋ ਰਹੀਆਂ ਨੇ ਕਿ ਭਾਰਤ ਦੇ ਅੰਦਰ ਡਿਕਟੇਟਰਸ਼ਿਪ ਦਾ ਰਾਜ ਹੋ ਰਿਹਾ ਹੈ।
ਪਰ ਇੱਕ ਪਾਸੇ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਇਸ ਵਾਰ ਅੱਠ ਫੀਸਦੀ ਵਾਧਾ ਹੋਇਆ, ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾ ਰਹੀ ਹੈਗੀ ਆ, ਤਾਂ ਕੀ ਲੱਗਦਾ ਵੀ ਕਿਸ ਕਿਹੜੇ ਕਿਸਾਨਾਂ ਨੂੰ ਜਿਹੜੀ ਐਮਐਸਪੀ ਉਹ ਦਿੱਤੀ ਜਾ ਰਹੀ ਆ? ਜੇ ਦਿੱਤੀ ਜਾ ਰਹੀ ਹੈ ਤਾਂ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ?
ਦੇਖੋ, ਬਿਆਨਾਂ ਦੇ ਵਿੱਚ ਹਰ ਕੁਝ ਗੱਲ ਬੋਲੀ ਜਾ ਸਕਦੀ ਹੈ, ਪਰ ਅਮਲ 'ਚ ਕੁਝ ਨਹੀਂ। ਬਿਆਨਾਂ 'ਚ ਤਾਂ ਇਹ ਵੀ ਬੋਲੀ ਜਾਂਦੀ ਹੈ ਵੀ ਹਰਿਆਣੇ ਦੇ ਵਿੱਚ ਅਸੀਂ ਚੌਵੀ ਫਸਲਾਂ ਨੂੰ ਖਰੀਦਾਂਗੇ, ਪਰ ਨੋਟੀਫਿਕੇਸ਼ਨ ਦਾ ਸਵਾਲ ਹੈ ਜਦੋਂ, ਉਦੋਂ ਸਰਕਾਰਾਂ ਭੱਜ ਜਾਂਦੀਆਂ ਹੈਗੀਆਂ ਨੇ। ਇਹ ਬਿਆਨ ਬਹੁਤ ਦਿੰਦੇ ਆ, ਪਰ ਕਿਸਾਨ ਨੂੰ ਜੇ ਐਮਐਸਪੀ ਖਰੀਦ ਪੂਰੀ ਹੁੰਦੀ ਹੋਵੇ ਐਮਐਸਪੀ ਤੇ, ਤਾਂ ਕਿਸਾਨ ਅੱਛਾ ਰੇਲਾਂ ਦੀਆਂ ਲਾਈਨਾਂ ਤੇ ਕਿਉਂ ਆਉਂਦੇ, ਕਿਉਂ ਦਸ ਦਸ ਮਹੀਨੇ ਬੈਠਦੇ ਹੋ ਆਪਣੇ ਘਰ ਛੱਡ ਕੇ? ਸਗੋਂ ਉਲਟਾ ਬਿਆਨ ਤਾਂ ਦੇ ਰਹੇ ਨੇ ਵੀ ਐਮਐਸਪੀ ਤੇ ਖਰੀਦ ਕਰ ਰਹੇ ਆ, ਉਲਟਾ ਜਿਹੜੇ ਉਹਨਾਂ ਦੇ ਰਾਜ ਸਰਕਾਰਾਂ ਨੂੰ ਇਹ ਲੈਟਰ ਆਏ ਨੇ, ਉਹ ਲੈਟਰਾਂ ਦੇ ਵਿੱਚ ਉਹਨਾਂ ਨੇ ਸਪਸ਼ਟ ਮੰਡੀ ਬੋਰਡ ਨੂੰ ਤੋੜਨ ਦੇ ਫੈਸਲੇ ਕੀਤੇ ਹੋਏ ਨੇ। ਮਤਲਬ ਕਹਿਣ ਦਾ ਦੁਬਾਰਾ ਉਹ ਜਿਹੜੇ ਤਿੰਨ ਕਾਨੂੰਨਾਂ ਦੀ ਆਪਾਂ ਲੜਾਈ ਲੜੀ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਨੂੰ ਉਤਾਵਲੀ ਹੈ ਸਰਕਾਰ ਤਾਂ। ਸੋ ਇਸ ਕਰਕੇ ਕਿਸਾਨ ਹੁਣ ਸਮਝਦਾਰ ਨੇ, ਸਿਆਣੇ ਨੇ, ਉਹਨਾਂ ਦੇ ਝੂਠੇ ਬਿਆਨਾਂ ਦੇ ਵਿੱਚ ਨਹੀਂ ਫਸਣਗੇ। ਆਪਦੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਦੀ ਲੜਾਈ ਹੈ ਜਿਹੜੀ, ਸੰਘਰਸ਼ ਹੈ, ਇਹਨੂੰ ਜਿੱਤਣ।
ਜੀ ਬਿਲਕੁਲ। ਜਾਂਦੇ ਜਾਂਦੇ ਇੱਕ ਜ਼ਰੂਰ ਤੁਹਾਡੇ ਤੋਂ ਗੱਲ ਜਾਣਨਾ ਚਾਹਾਂਗੇ, ਪਾਣੀ ਦੀਆਂ ਬੁਛਾੜਾਂ ਝੱਲਦਿਆਂ ਹੋਇਆਂ ਕਾਫੀ ਨੁਕਸਾਨ ਵੀ ਹੋਇਆ ਤੁਹਾਡਾ, ਸਿਹਤ ਠੀਕ ਹੈ ਤੁਹਾਡੀ? ਕਿਹੋ ਜਿਹਾ ਪਾਣੀ ਜਿਹੜਾ ਮਾਰਿਆ ਗਿਆ ਸੀ?
ਬਿਲਕੁਲ ਬਿਲਕੁਲ, ਦੇਖੋ, ਸਿਹਤ ਭਾਵੇਂ ਥੋੜੀ ਦਿੱਕਤ ਵੀ ਝੱਲਣੀ ਪਈ ਸਿਹਤਕ ਤੌਰ ਤੇ ਸਾਨੂੰ, ਪਰ ਅਸੀਂ ਮਾਨਸਿਕ ਤੌਰ ਤੇ ਜਿੰਨੇ ਮਜ਼ਬੂਤ ਹਾਂ, ਅਸੀਂ ਬਿਲਕੁਲ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ, ਡੋਲਣ ਵਾਲੇ ਨਹੀਂ।
ਜੀ ਪੇਟ ਦੇ ਉੱਪਰ ਤੁਹਾਡੇ ਜਿਹੜੇ ਬੁਛਾੜਾਂ ਵੱਜ ਰਹੀਆਂ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਸੀ,
ਬਿਲ ਬਿਲਕੁਲ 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 ਮੈਂ ਇਕੱਲਾ ਨਹੀਂ ਸੀ, ਕਾਫੀ ਕਿਸਾਨ ਸੀ ਜਿਹੜੇ ਅਠਾਰਾਂ ਅਠਾਰਾਂ ਉੱਨੀ ਜ਼ਖਮੀ ਹੋ ਗਏ ਸੀ, ਪੱਗਾਂ ਵੀ ਕਿਸਾਨਾਂ ਦੀਆਂ ਲੱਥੀਆਂ ਸਨ, ਘੱਗਰ ਦਰਿਆ ਦੇ ਵਿੱਚ ਗਈਆਂ ਸਨ।
ਦਸਤਾਰ ਵੀ ਜਿਹੜੀ ਤੁਹਾਡੀ ਉਹ ਲੱਥੀ। ਹੂੰ ਜੀ ਹੂੰ
ਪਰ ਹੌਸਲੇ ਇੰਨੇ ਬੁਲੰਦ ਨੇ ਕਿ ਅਸੀਂ ਹਾਰਨ ਵਾਲਿਆਂ ਵਿੱਚੋਂ ਨਹੀਂ, ਅਸੀਂ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕਰਨ ਵਾਲਿਆਂ ਦੇ ਵਿੱਚ।
ਬਿਲਕੁਲ, ਇੱਥੇ ਇਹ ਵੀ ਜ਼ਰੂਰ ਦੇਖਿਆ ਗਿਆ ਕਿ ਕਿਸਾਨ ਇਕੱਲੇ ਕਿਸਾਨਾਂ ਨੂੰ ਨਹੀਂ, ਲੀਡਰ ਵੀ ਪਹਿਲਾਂ ਅੱਗੇ ਲੱਗ ਕੇ ਜਿਹੜਾ ਉਹ ਆਪ ਪਾਣੀ ਦੀਆਂ ਬੁਛਾੜਾਂ ਝੱਲਦੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋਈ ਸੀ ਕਿ ਇਵੇਂ ਜਸਵਿੰਦਰ ਸਿੰਘ ਜੀ ਆਪ ਅੱਗੇ ਖੜੇ ਹੋ ਕੇ ਤੇ ਕਰ ਰਹੇ ਨੇ ਕਿ ਤੁਸੀਂ ਜਿੰਨੀਆਂ ਮਰਜ਼ੀ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਮਾਰਨੀਆਂ ਉਹ ਮਾਰ ਸਕਦੇ ਹੋ। ਪਰ ਉਸੇ ਹੀ ਤਰ੍ਹਾਂ ਤਿੰਨ ਜਥੇ ਗਏ ਪਹਿਲਾਂ, ਪਰ ਹੁਣ ਰੇਲਾਂ ਜਿਹੜੀਆਂ ਰੋਕਣ ਦਾ ਜਿਹੜਾ ਐਲਾਨ ਕੀਤਾ ਗਿਆ, ਤਿੰਨ ਘੰਟੇ ਦੀ ਕਾਲ ਦਿੱਤੀ ਗਈ, ਕੀ ਅਸਰ ਹੋਵੇਗਾ ਯਾਨੀ ਇਹ ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।